ਮਾਰੇ ਮਰੀ ਦੇ ਰਾਮ ਗੋਬਿੰਦ ਗੁਣ ਸਾਰਮ ਸੁਰ ਸ੍ਰੀ ਸਦਨ
ਕੋਲੇ ਆ ਭਾਈ ਸਾਡੇ
ਕੌਣ ਚਲਾਉਂਦਾ ਕੌਣ ਚਲਾਉਂਦਾ ਸੀ?
ਕਿਰਤ ਪ੍ਰਭੂ ਸੰਤ ਜਨ ਕਰਤ ਕੀ ਪਾਲਨ।
ਬਿੱਲੂ ਦਾ ਮੁੰਡਾ, ਬਿੱਲੂ ਦਾ ਮੁੰਡਾ।
ਉਹ ਕਹਿੰਦੇ ਭਾਈ ਜੇ ਗੰਗਾ ਦੇ ਜਲ 'ਚ ਸ਼ਰਾਬ ਕੱਢ ਲਈਏ, ਗੰਗਾ ਦੇ ਜਲ ਨਾਲ ਪੀਣ ਲੱਗ ਜੇ, ਸੰਤ ਜਨ ਸੱਜਣ ਲੋਕ ਨਹੀਂ ਪੀਂਦੇ। ਇਹਦਾ ਮਤਲਬ ਸਾਢੇ ਛੇ ਸੌ ਸਾਲ ਪਹਿਲਾਂ ਗੁਰੂ
ਉਹ ਕਿਹੜੇ ਪਾਣੀ ਖਾਤਰ
ਪਾਣੀ ਵਾਸਤੇ ਆ ਪਾਣੀ ਵੱਢਣ ਨੂੰ।
ਸਾਹਿਬ ਰਵਿਦਾਸ ਜੀ ਹੋਏ ਨੇ,
ਇੱਥੇ?
ਹਾਂ, ਅਸੀਂ ਨੀ ਵੱਢਣ ਦਿੰਦਾ।
ਉਦੋਂ ਪਹਿਲਾਂ ਵੀ ਇਹਦਾ ਮਤਲਬ ਨਸ਼ੇ ਉਸ
ਉਹਦਾ ਉਰੇ ਕੀ ਹੈ?
ਉਹ ਪਤਾ ਕਹਿੰਦਾ
ਟਾਈਮ ਵੀ ਚੰਗੀ।
ਇੱਕ ਮਿੰਟ ਜੀ ਬਾਬਾ ਜੀ।
ਪਰ ਅੱਜ ਕਿਹੜੇ ਅੱਜ ਜਿਹੜੇ ਨਸ਼ੇ ਨੇ, ਅੱਜ ਮਾਰੂ ਨਸ਼ੇ ਨੇ, ਸਿੰਥੈਟਿਕ ਨਸ਼ੇ ਨੇ, ਸਮੈਕ ਆ ਗਈ, ਉਹ ਸਾਡੇ ਘਰ 'ਚ ਵੜ ਗਈ।
ਉਹਦਾ ਉਰੇ ਤਾਂ ਹੈ ਨਹੀਂ ਕੁਛ।
ਆਉਂਦੀ ਕਿਵੇਂ ਆ? ਬਾਹਰਲੇ ਦੇਸ਼ਾਂ 'ਚੋਂ ਬਾਰਡਰ ਤੋਂ ਚੀਜ਼ ਆਪਣੇ ਲੱਗਦੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ। ਜਿਹੜੇ ਗੈਰ ਸਮਾਜਿਕ ਤੱਤ ਨੇ, ਜਿਹੜੇ ਛੇਤੀ ਅਮੀਰ ਹੋਣਾ ਚਾਹੁੰਦੇ ਨੇ, ਆਪਣੇ ਫੌਜੀ ਭਾਈ ਉੱਥੇ ਹੀ ਟੱਪ ਗਏ, ਉੱਥੇ ਹੀ ਪੁਲਿਸ ਜਿਹੜੇ ਮਾੜੇ ਅਨਸਰ ਨੇ, ਛੇਤੀ ਅਮੀਰ ਹੋਣਾ ਚਾਹੁੰਦੇ ਨੇ, ਆਪਦੀ ਤਨਖਾਹ ਤੋਂ ਇਲਾਵਾ ਹੋਰ ਪੈਸਾ ਇਕੱਠਾ ਕਰਨਾ ਚਾਹੁੰਦੇ ਨੇ, ਤਾਂ ਪਿੰਡ ਸਾਡੇ ਵੜ ਗਿਆ।
ਗੱਲ ਸਹੀ ਹੈ।
ਆਪਾਂ ਕਹਿੰਦੇ ਆਪਾਂ ਜਦੋਂ ਕਿਸੇ ਪਿੰਡ ਚ ਅੱਗ ਲੱਗੇ, ਸਾਡੇ ਬੱਚੇ ਵੀ ਲੱਗ, ਕੋਈ ਸਮਾਗਮ 'ਚ ਜਾਂਦਾ ਉਹੀ ਹੀ ਨਾ ਹੋ ਜਾਂਦਾ। ਯਾਰ ਮੇਰੀ ਗੱਲ ਕਰਦਾ, ਜੇ ਵਿਆਹ ਸ਼ਾਦੀ 'ਚ ਵੀ ਗਿਆ, ਜਿਹਦਾ ਬੱਚਾ ਨਸ਼ੇ 'ਚ ਪੈ ਗਿਆ, ਤਾਂ ਗੱਲ ਗੱਲ ਕੋਈ ਨਹੀਂ ਕਰਦਾ ਕਿਸੇ ਦੀ। ਤੇ ਆਪਾਂ ਜੇ ਇਕੱਠੇ ਹੋਵਾਂਗੇ ਤਾਂ ਮਸਲੇ ਹੱਲ ਹੋਣਗੇ। ਨਹੀਂ
ਦੁਬਾਰਾ ਲਾਓ, ਇਹਦੇ ਨੰਬਰ ਦਿੰਦੇ ਆ ਫਿਰ ਇੱਥੇ ਵਟਸਐਪ ਕਰ
ਤੇ ਅਗਲਾ ਹੀ ਕਹਿੰਦਾ ਵੀ ਚੰਗਾ ਲੋਕ ਆ ਸਾਡਾ ਲਾ।
ਚਲੋ ਖਾਲੀ ਛੱਡ ਲਓ, ਉਹ ਜਿਹੜੀ ਟ੍ਰੇਨ ਦਾ ਨਾਮ ਖਾਲੀ ਛੱਡ ਲਓ, ਕੋਈ ਗੱਲ ਨੀ, ਪਾ ਦਾਂਗੇ ਆਪਾਂ ਨਕਸ਼ਾ ਨਕਸ਼ਾ ਲਵਾਂਗੇ।
ਹਾਂ, ਸਾਡੇ ਸਕੇ ਨਹੀਂ।
ਉਹ ਅਨੰਦਪੁਰ ਸਾਹਿਬ ਵੀ ਰਹੇ ਨੇ ਤੇ ਨਾਭੇ ਵੀ ਰਹੇ ਨੇ ਐਸਡੀਐਮ ਸਾਹਿਬ, ਏਡੀਸੀ ਰਿਟਾਇਰ ਨੇ ਮਿਲਾ ਨਹੀਂ
ਅੰਮ੍ਰਿਤਸਰ
ਡੀਸੀ, ਇਸ ਪਿੰਡ ਦੇ ਜੰਪਲ ਨੇ ਢਿੱਲੋਂ ਸਾਹਿਬ।
ਡੀਸੀ ਰਿਟਾਇਰ ਹੋਏ।
ਹਾਂਜੀ,
ਸਾਡਾ ਸਕਾ ਹੈ ਜੀ।
ਅੱਛਾ ਜੀ। ਪਿੰਡ 'ਚ ਕੋਈ ਰੌਲਾ ਹੋ ਜਾਏ ਵੀ ਕਿਸੇ ਨੂੰਹ ਧੀ ਦਾ, ਵੀ ਬੰਦੇ 'ਚ ਨੁਕਸ ਹੈ, ਮੁੰਡੇ 'ਚ ਨੁਕਸ ਹੈ ਕਿ ਨੂੰਹ 'ਚ ਨੁਕਸ ਹੈ ਕਿ ਪੇਕੇ ਤੰਗ ਉਹਦੇ ਸਪੋਰਟ ਕਰ ਰਹੇ ਨਜਾਇਜ਼ ਕਰ, ਆਪ ਸਹੁਰਾ ਪਰਿਵਾਰ ਤੰਗ ਕਰ ਰਿਹਾ, ਬਸ ਨਗਰ ਨੂੰ ਪਤਾ ਹੁੰਦਾ। ਜੇ ਪੰਚਾਇਤ ਉਹ ਫੈਸਲਾ ਕਰਦੇ, ਜੇ ਸਭ ਤੋਂ ਜੱਜ ਕਹਿੰਦੇ ਵੀ ਸਭ ਤੋਂ ਫੈਸਲਾ ਪੰਚਾਇਤ ਦਾ ਵਧੀਆ। ਸਾਡੇ ਕੋਲ ਤਾਂ ਕੇਸ ਕਰਤਾ ਜਾਂ ਜਾਂ ਜਿਮਨੀ ਬਣ ਗਈ, ਥਾਣੇ ਚੋਂ ਆ ਗਈ, ਜਾਂ ਕੇਸ ਸਿੱਧੇ ਫੌਜਦਾਰੀ ਕੇਸ ਦਰਜ ਹੋ ਗਏ। ਇੱਕ ਝੂਠੀ ਧਿਰ ਨੇ ਚੰਗਾ ਵਕੀਲ ਕਰ ਲਿਆ, ਸੱਚ ਨੂੰ ਝੂਠ ਬਣਾ ਜੂ, ਝੂਠ ਨੂੰ ਸੱਚ ਬਣਾ ਜੂ, ਉਹਦਾ ਕਾਗਜ਼ਾਂ 'ਚ ਚੱਲਣਾ। ਜਿਹੜਾ ਫੈਸਲਾ ਪਿੰਡ ਦੀਆਂ ਪੰਚਾਇਤਾਂ ਭਾਈਚਾਰਾ ਕਰਦਾ ਹੈ, ਹੋਰ ਨਹੀਂ ਕੋਈ ਕਰ ਸਕਦਾ। ਵੀ ਸਭ ਤੋਂ ਇਹਨੂੰ ਵੱਡੀ ਤੇ ਸ਼ਕਤੀ ਪੰਚ ਪ੍ਰਮਾਣ, ਪੰਚ ਪ੍ਰਧਾਨ, ਤਾਂ ਹੀ ਗੁਰਬਾਣੀ ਚ ਦੱਸਿਆ ਭਾਈਚਾਰੇ 'ਚ ਸਭ ਤੋਂ ਵੱਡਾ ਹੋਗਾ। ਦੇਖੋ ਬੜੇ ਬੜੇ ਮਸਲੇ ਹੱਲ ਹੋ ਜਾਂਦੇ ਨੇ। ਵੀ ਆਪਦਾ ਤੁਸੀਂ ਦੱਸੋ ਵੀ ਤੁਹਾਡਾ ਕੀ ਮਸਲਾ ਸੀ, ਸਰਕਾਰ ਕੋਲ ਭੇਜਾਂਗੇ। ਠੀਕ ਹੈ ਜੀ।
ਕਰ ਗਈ ਜੀ। ਹੁਣ ਕੋਈ ਮੁਆਵਜ਼ਾ ਦੇਊ ਸਰਕਾਰ?
ਦੇਖੋ ਜੇ ਪੰਜਾਬ ਸਰਕਾਰ ਕੋਈ ਸਮਝ ਜੀ ਹੁਣ ਉਧਰ ਕਿੰਨੇ ਜ਼ਿਲ੍ਹੇ ਪ੍ਰਭਾਵਿਤ ਨੇ, ਆਊਗੀ ਸਕੀਮ, ਕਿਉਂਕਿ ਹੜ੍ਹ ਆਫਤ ਪ੍ਰਬੰਧ ਸਾਡੀ ਸਰਕਾਰ ਜਾਂ ਕੋਈ ਨੁਕਸਾਨ ਹੋਏ ਮੁਆਵਜ਼ਾ ਤਾਂ ਹਰ ਸਾਲ ਹੁੰਦਾ।
ਘਰ ਵਾਲੇ ਨੂੰ ਵੀ ਮਿਲਣਾ ਚਾਹੀਦਾ, ਫਸਲ ਵਾਲੇ ਨੂੰ ਵੀ ਮਿਲਣਾ ਚਾਹੀਦਾ।
ਤੁਸੀਂ ਜਿਹੜਾ ਘਰ ਨੇ ਜੀ ਉਹਦਾ ਤੁਸੀਂ ਸਾਨੂੰ ਸਾਡੇ ਕੋਲ ਮਤਾ ਪਾ ਕੇ ਭੇਜੋ ਵੀ ਆਹ ਘਰਾਂ ਨੇ ਇੰਨੀ ਨੁਕਸਾਨ ਹੋਏ, ਤੇੜਾਂ ਆ ਗਏ, ਛੱਤ ਡਿੱਗੀ, ਉਹ ਲਿਖ ਕੇ ਭੇਜੋ, ਬਸ ਅਸੀਂ ਸਰਕਾਰ ਨੂੰ ਭੇਜਾਂਗੇ। ਸਾਡੇ ਕੋਲ ਅਰਜ਼ੀਆਂ ਆ ਗਈਆਂ। ਕਿਹੜਾ ਪਿੰਡ ਦੀ ਉਹ? ਜਗਤਪੁਰਾ ਜੀ,
ਚੱਕ ਪੂਰਾ ਅੱਠ ਮਕਾਨ ਦੇ।
ਅੱਠ ਅੱਠ ਦੋ ਤਿੰਨ ਦਾ ਜਿਹੜੀ ਹਾਲਤ ਬਹੁਤ ਭੈੜੀ।
ਸਾਡੇ ਕੋਈ ਝਾਕੀ ਪਾਉਣੇ ਪੈਣਗੇ
ਤੁਸੀਂ ਵੀ ਸਾਰਿਆਂ ਨੇ ਨਾ ਕਲਰ ਫੋਟੋ ਖਿੱਚ ਕੇ ਮਤਾ ਪਵਾ ਕੇ ਸਾਰੇ ਜਿਹੜੇ ਕੋਈ ਵੀ ਹੈ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਸਾਰੇ ਪੈਸੇ ਤਾਂ ਮਿਲਣੇ ਹੀ ਨੇ।
ਪਹਿਲਾਂ ਤਾਂ ਫੋਟੋ ਖਿੱਚ ਕੇ ਕੋਈ ਨਹੀਂ ਮਤਾ ਪਵਾਓ, ਤੁਸੀਂ ਸਾਡੇ ਕੋਲ ਭੇਜੋ, ਅਸੀਂ ਭੇਜਾਂਗੇ। ਠੀਕ ਹੈ ਜੀ। ਹਾਂ, ਸਾਡੇ ਕੋਲ ਭੇਜੋ।
ਆਪ ਮਕਾਨ।
ਤਿੰਨ ਨੇ ਮਕਾਨ, ਚਾਰ ਨੇ, ਪੰਜ ਨੇ, ਛੇ ਨੇ, ਦਸ ਨੇ, ਜਿੰਨੇ।
ਪੰਜ ਛੇ ਘਰਾਂ ਦਾ ਤਾਂ ਕੁਛ ਜ਼ਿਆਦਾ ਹੀ ਨੁਕਸਾਨ।
ਕੋਈ ਨਹੀਂ।